ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਜੋ Jalandhar ਦੇ ਵਿੱਚ 13 ਸਾਲਾ ਲੜਕੀ ਦੇ ਨਾਲ ਜਬਰ ਜਨਾਹ ਤੋਂ ਬਾਅਦ ਉਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ, ਉਸ ਦੇ ਮਾਮਲੇ ਦੇ ਵਿੱਚ ਜਿਹੜਾ ਨਵਾਂ ਮੋੜ ਆਇਆ, ਉਹਦੇ ਬਾਰੇ 'ਚ ਅੱਜ ਆਪਾਂ ਗੱਲ ਕਰਾਂਗੇ ਕਿ 13 ਸਾਲਾ ਜਿਹੜੀ ਲੜਕੀ ਸੀ, ਉਹ ਆਪਣੀ ਗੁਆਂਢ ਦੇ ਵਿੱਚ ਜੋ ਮੁਜਰਮ ਹੈ ਦੋਸ਼ੀ, ਉਹਦੀ ਵੀ ਬੇਟੀ 13 ਸਾਲ ਦੀ ਹੀ ਸੀ, ਉਹਦੇ ਨਾਲ ਉਹ ਸਕੂਲ ਦੇ ਵਿੱਚ ਇਕੱਠੀਆਂ ਪੜ੍ਹਦੀਆਂ ਸਨ, ਜਿਸ ਕਰਕੇ ਇੱਕ ਪਰਿਵਾਰਾਂ ਦਾ ਇੱਕ ਦੂਸਰੇ ਦੇ ਉੱਪਰ ਵਿਸ਼ਵਾਸ ਜਿਹੜਾ ਉਹ ਬਣਿਆ ਹੋਇਆ ਸੀ ਕਿ ਜਦ ਮਰਜ਼ੀ ਉਹਨਾਂ ਦੀ ਲੜਕੀ ਇਹਨਾਂ ਦੇ ਘਰ ਆ ਜਾਂਦੀ ਸੀ ਜਾਂ ਇਹਨਾਂ ਦੀ ਲੜਕੀ ਉੱਧਰ ਮੁਜਰਮ ਦੇ ਘਰ ਚਲੇ ਜਾਂਦੇ ਸੀ, ਕਿਉਂਕਿ ਇਹੀ ਸੀ ਕਿ ਦੋਵੇਂ ਸਹੇਲੀਆਂ ਹਨ, ਦੋਵੇਂ ਇਕੱਠੀਆਂ ਪੜ੍ਹਦੀਆਂ ਹਨ। ਹੋ ਸਕਦਾ ਹੈ ਪੜ੍ਹਾਈ ਦੇ ਵਿੱਚ ਕੋਈ ਗੱਲ ਜਿਹੜੀ ਹੈ ਉਹ ਡਿਸਕਸ ਕਰਨੀ ਹੋਵੇ ਤਾਂ ਪਰਿਵਾਰ ਦੀ ਜਿਹੜੀ ਇਸ ਤਰੀਕੇ ਦੀ ਭਰੋਸੇਯੋਗਤਾ ਇੱਕ ਦੂਸਰੇ ਦੇ ਉੱਪਰ ਬਣੀ ਹੋਈ ਸੀ। ਪਰ ਅਚਾਨਕ ਇਸ ਕਾਰਵਾਈ, ਇਸ ਘਟਨਾ ਨੇ ਇਹ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਕਿ ਅੱਜ ਜਿਹੜਾ ਵਿਸ਼ਵਾਸ ਹੈ ਉਹ ਇੱਕ ਦੂਸਰੇ ਤੋਂ ਉੱਪਰ ਤਾਰ-ਤਾਰ ਨਜ਼ਰ ਜਿਹੜਾ ਹੁੰਦਾ ਆ ਰਿਹਾ ਹੈ। ਘਟਨਾ ਕੀ ਹੈ? 13 ਸਾਲਾ ਲੜਕੀ ਜੋ ਨਾਬਾਲਗ ਲੜਕੀ ਦੋਸ਼ੀ ਦੇ ਘਰ ਜਾਂਦੀ ਹੈ ਆਪਣੀ ਸਹੇਲੀ ਦੇ ਕੋਲ, ਪਰ ਉਸ ਵੇਲੇ ਉਹਦੀ ਸਹੇਲੀ ਘਰ ਦੇ ਵਿੱਚ ਮੌਜੂਦ ਨਹੀਂ ਸੀ। ਦੋਸ਼ੀ ਵੱਲੋਂ ਵਰਗਲਾ ਕੇ ਜਾਂ ਇਹ ਝੂਠ ਬੋਲ ਕੇ ਲੜਕੀ ਨੂੰ ਘਰ ਦੇ ਅੰਦਰ ਲੈ ਲਿਆ ਜਾਂਦਾ ਕਿ ਉਸ ਦੀ ਸਹੇਲੀ ਘਰ ਹੀ ਹੈ, ਪਰ ਉਸ ਤੋਂ ਬਾਅਦ ਇਹ ਜਿਹੜੀ ਦਰਿੰਦਗੀ ਦੀ ਘਟਨਾ ਉਸ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਝੂਠ ਵੀ ਇਹ ਬੋਲਿਆ ਜਾਂਦਾ ਹੈ ਕਿ ਇਹ ਲੜਕੀ ਸਾਡੇ ਘਰ ਨਹੀਂ ਆਈ, ਪਰ ਜਿਨ੍ਹਾਂ ਨੇ ਅੱਖੀਂ ਦੇਖਿਆ ਸੀ ਲੜਕੀ ਨੂੰ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੁੰਦਿਆਂ, ਉਹਨਾਂ ਨੇ ਕਿਹਾ ਕਿ ਜਿਹੜੀ ਲੜਕੀ ਹੈ ਉਹ ਇਹਨਾਂ ਦੇ ਘਰ ਹੀ ਗਈ ਹੋਈ ਹੈ। ਪਰ ਘਟਨਾਕ੍ਰਮ ਕੀ ਹੋਇਆ ਉਹਦੇ ਬਾਰੇ ਜ਼ਰੂਰ ਗੱਲ ਕਰਦੇ ਹਾਂ ਕਿ ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਪਰਤ ਦਰ ਪਰਤ ਸਾਰੀਆਂ ਜਿਹੜੀਆਂ ਗੱਲਾਂ ਸਨ ਉਹ ਸਾਹਮਣੇ ਆ ਗਈਆਂ ਕਿ ਕਿਸ ਤਰੀਕੇ ਨਾਲ ਇਸ ਆਦਮੀ ਨੇ ਉਸ ਲੜਕੀ ਨਾਲ ਦਰਿੰਦਗੀ ਕਰਨ ਤੋਂ ਬਾਅਦ ਜਿਹੜਾ ਸੀ ਉਹਨਾਂ ਦਾ ਕਤਲ ਕਰ ਦਿੱਤਾ। ਜਦੋਂ ਉਹ ਇਹ ਗੱਲ ਨੂੰ ਨਹੀਂ ਮੰਨ ਰਿਹਾ ਸੀ, ਪਰਿਵਾਰ ਵਾਲਿਆਂ ਨੇ ਜਦੋਂ ਕੁਝ ਟਾਈਮ ਬਾਅਦ ਆਪਣੀ ਬੇਟੀ ਦੀ ਭਾਲ ਕੀਤੀ ਤਾਂ ਉਹਨਾਂ ਨੇ ਉਹਨਾਂ ਦੇ ਘਰ ਪੁੱਛਿਆ ਤਾਂ ਉਹ ਬਿਲਕੁਲ ਸਾਫ਼ ਮੁੱਕਰ ਗਿਆ ਦੋਸ਼ੀ ਕਿ ਲੜਕੀ ਸਾਡੇ ਘਰ ਆਈ ਹੀ ਨਹੀਂ। ਉਸ ਤੋਂ ਬਾਅਦ ਰੋਹ ਵੱਧਦਾ ਦੇਖ ਕੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਆਈ, ਪੁਲਿਸ ਨੇ ਵੀ 1-2 ਘੰਟੇ ਜਿਹੜੇ ਉਹ ਖਰਾਬ ਕੀਤੇ ਉਹਨਾਂ ਦੇ ਘਰ ਬੈਠ ਕੇ, ਜਿਹੜੀ ਕਹਿ ਸਕਦੇ ਹਾਂ ਕਿ ਲਾਪਰਵਾਹੀ ਆਪਣੀ ਡਿਊਟੀ ਦੇ ਦੌਰਾਨ ਕੀਤੀ। ਪੁਲਿਸ ਅਫਸਰ ਦਾ ਨਾਮ ਜਿਹੜਾ ਸੀ ਉਹ ਮੰਗਤ ਰਾਮ ਜਿਹੜਾ ਦੱਸਿਆ ਜਾ ਰਿਹਾ, ਜਿਸ ਨੂੰ ਪੰਜਾਬ ਸਰਕਾਰ ਨੇ ਕਾਰਵਾਈ ਕਰਦੇ ਹੋਇਆਂ ਉੱਚ ਅਧਿਕਾਰੀਆਂ ਨੇ ਉਸ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਹੈ। ਮਾਮਲੇ ਦੇ ਵਿੱਚ ਜਿਹੜੇ ਪੁਲਿਸ ਕਮਿਸ਼ਨਰ ਨੇ ਧਨਪ੍ਰੀਤ ਕੌਰ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਜਿਹੜੇ ਇੰਸਪੈਕਟਰ ਮੰਗਤ ਰਾਮ ਸਨ ਉਹਨਾਂ ਨੂੰ ਲਾਪਰਵਾਹੀ ਵਰਤਣ ਦੇ ਦੋਸ਼ ਦੇ ਵਿੱਚ ਬਰਖਾਸਤ ਕੀਤਾ ਔਰ ਨਾਲ ਹੀ ਇਹ ਗੱਲ ਕਹੀ ਹੈ ਕਿ ਪੀੜਤ ਪਰਿਵਾਰ ਨਾਲ ਜਿਹੜਾ ਇਸ ਇੰਸਪੈਕਟਰ ਨੇ ਝੂਠ ਬੋਲਿਆ ਔਰ ਗੁਆਂਢੀਆਂ ਦੀ ਗੱਲ ਮੰਨ ਕੇ, ਕਹਿਣ ਦਾ ਭਾਵ ਕਿ ਦੋਸ਼ੀ ਦੀ ਗੱਲ ਮੰਨ ਕੇ ਇਹ ਗੱਲ ਬਾਹਰ ਝੂਠ ਬੋਲਿਆ ਕਿ ਲੜਕੀ ਉਹਨਾਂ ਦੇ ਘਰ ਦੇ ਵਿੱਚ ਨਹੀਂ ਹੈ, ਪਰ ਬਾਅਦ ਦੇ ਵਿੱਚ ਜਦੋਂ ਜਾਂਚ ਕੀਤੀ ਗਈ ਤਾਂ ਲੜਕੀ ਦੀ ਜਿਹੜੀ ਲਾਸ਼ ਸੀ ਉਹ ਇਸੇ ਘਰ ਦੇ ਵਿੱਚੋਂ ਹੀ ਬਰਾਮਦ ਹੋਈ ਹੈ। ਔਰ ਮੌਕੇ ਤੇ ਜਿਹੜੇ ਪੁਲਿਸ ਕਮਿਸ਼ਨਰ ਨੇ ਧਨਪ੍ਰੀਤ ਕੌਰ, ਉਹ ਵੀ ਪੀੜਤ ਪਰਿਵਾਰ ਦੇ ਕੋਲ ਪਹੁੰਚੇ ਹੈ। ਉਹਨਾਂ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਬਹੁਤ ਜਿਹੜਾ ਦੁੱਖ ਹੈ, ਹਮਦਰਦੀ ਹੈ, ਉਹਦਾ ਪ੍ਰਗਟਾਵਾ ਕੀਤਾ ਔਰ ਇਹ ਵੀ ਗੱਲ ਕਹੀ ਹੈ ਕਿ ਪੁਲਿਸ ਉਹਨਾਂ ਦੇ ਨਾਲ ਖੜ੍ਹੀ ਹੈ। ਅੱਗੇ ਤੋਂ ਜੋ ਵੀ ਅਸੀਂ ਕਾਰਵਾਈ ਕਰਾਂਗੇ, ਉਹਦੇ ਵਿੱਚ ਜਿਹੜਾ ਦੋਸ਼ੀ ਹੈ ਉਸ ਨੂੰ ਕਦੇ ਵੀ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ। ਦੋਸ਼ੀ ਦਾ ਜਿਹੜਾ 9 ਦਿਨ ਦਾ ਪੁਲਿਸ ਰਿਮਾਂਡ ਹੈ ਉਹ ਲੈ ਲਿਆ ਗਿਆ ਹੈ। ਹਰਮਿੰਦਰ ਸਿੰਘ ਉਰਫ ਹੈਪੀ ਉਹਨਾਂ ਦਾ ਨਾਮ ਹੈ ਉਸ ਬੰਦੇ ਦਾ ਜਿਸ ਨੇ ਇਹ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਹੈ। ਅਦਾਲਤ ਨੇ 9 ਦਿਨ ਦੇ ਰਿਮਾਂਡ ਤੇ ਉਹਨਾਂ ਨੂੰ ਭੇਜ ਦਿੱਤਾ ਹੈ। ਪੀੜਤ ਪਰਿਵਾਰ ਨੇ ਔਰ ਜਥੇਬੰਦੀਆਂ ਇਸ ਦੇ ਵਿੱਚ ਇਹ ਗੱਲ ਦੀ ਮੰਗ ਕਰ ਰਹੀਆਂ ਨੇ ਕਿ ਕੇਸ ਦੀ ਜਿਹੜੀ ਸੁਣਵਾਈ ਹੈ ਉਹ ਫਾਸਟ ਟਰੈਕ ਜਿਹੜੀ ਅਦਾਲਤ ਹੈ ਉਹਦੇ ਵਿੱਚ ਕੀਤੀ ਜਾਵੇ, ਤਾਂ ਕਿ ਜਿਹੜਾ ਮੁਜਰਮ ਹੈ ਉਸ ਨੂੰ ਜਲਦ ਤੋਂ ਜਲਦ ਜਿਹੜੀ ਹੈ ਉਹ ਫਾਂਸੀ ਦੀ ਸਜ਼ਾ ਮਿਲ ਸਕੇ। ਇਹਦੇ ਵਿੱਚ ਜਿਹੜਾ ਇਸ ਵਕਤ Jalandhar ਦਾ ਪੁਲਿਸ ਕਮਿਸ਼ਨਰ ਮੈਡਮ ਧਨਪ੍ਰੀਤ ਕੌਰ ਹੈ, ਉਹਨਾਂ ਨੇ ਪੂਰੀ ਤਰ੍ਹਾਂ ਵਿਸ਼ਵਾਸ ਦਿਵਾਇਆ ਪਰਿਵਾਰ, ਪੀੜਤ ਪਰਿਵਾਰ ਨੂੰ ਵੀ ਔਰ ਜਥੇਬੰਦੀਆਂ ਨੂੰ ਵੀ ਕਿ ਲਾਪਰਵਾਹੀ ਵਰਤਣ ਦੇ ਦੋਸ਼ ਦੇ ਵਿੱਚ ਜਿਹੜਾ ਜਾਂਚ ਅਧਿਕਾਰੀ ਸੀ ਉਸ ਨੂੰ ਤੁਰੰਤ ਬਰਖਾਸਤ ਕੀਤਾ ਗਿਆ ਹੈ ਔਰ ਅੱਗੇ ਵੀ ਇਸ ਕੇਸ ਦੇ ਸਬੰਧ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਉਹ ਢਿੱਲ ਹੈ ਉਹ ਨਹੀਂ ਵਰਤੀ ਜਾਏਗੀ। ਔਰ ਅਗਲੀ ਗੱਲ ਕਿ ਇਸ ਦੋਸ਼ੀ ਦੇ ਵਿਰੁੱਧ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਏਗੀ, ਤਾਂ ਕਿ ਹੋਰਨਾਂ ਨੂੰ ਵੀ ਇਸ ਤਰੀਕੇ ਦਾ ਜਿਹੜਾ ਸਬਕ ਹੈ ਉਹ ਮਿਲ ਸਕੇ ਕਿ ਸਭ ਦੇ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਹਨ ਔਰ ਕੋਈ ਵੀ ਹੋਰ ਇਸ ਤਰੀਕੇ ਦੀ ਜਿਹੜੀ ਘਟਨਾ ਅੱਗੇ ਤੋਂ ਨਾ ਘਟ ਸਕੇ। ਧੰਨਵਾਦ।